ਸਰਕਾਰ ਮੁਰਦਾਬਾਦ! ਮੁਰਦਾਬਾਦ! ਮਨਰੇਗਾ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ! ਮਨਰੇਗਾ ਮਜ਼ਦੂਰ ਯੂਨੀਅਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪ੍ਰਧਾਨ ਬੱਕਲ ਸਿੰਘ ਦੀ ਸੋਚ ਤੇ।
ਪੂਰੀ ਨੈਸ਼ਨਲ ਲੈਵਲ ਤੇ ਜਿਹੜੀ ਹੈਗੀ ਅੱਜ ਦੀ ਆਵਾਜ਼ ਉੱਠੀ। ਤਾਂ ਮੈਂ ਬੇਨਤੀ ਕਰੂੰਗਾ।
ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਪਹਿਲਾਂ ਪ੍ਰੈਸ ਆਉਣ ਤੇ ਨਿੱਘਾ ਸਵਾਗਤ ਆ। ਅੱਜ ਸਮੂਹ ਮਜ਼ਦੂਰ ਵੈਲਫੇਅਰ ਸਭਾ ਵੱਲੋਂ ਅਹੁਦੇਦਾਰ ਵੱਖ-ਵੱਖ ਪਿੰਡਾਂ ਤੋਂ ਬਲਾਕ ਜੀਰਾ ਦੇ ਪਹੁੰਚੇ ਸੀਗੇ, ਜਿਹਦੇ ਵਿੱਚ ਮਨਰੇਗਾ ਦੇ ਵਿੱਚ ਬਹੁਤ ਵੱਡੀਆਂ ਪ੍ਰੋਬਲਮਾਂ ਆ ਰਹੀਆਂ ਸੀਗਾ ਕਿ ਪਿਛਲੀਆਂ ਸਰਕਾਰਾਂ ਦੇ ਵਿੱਚ ਮਾੜਾ ਮੋਟਾ ਮਜ਼ਦੂਰਾਂ ਦਾ ਕੰਮ ਚੱਲਦਾ ਸੀਗਾ। ਇਸ ਸਰਕਾਰ ਆਮ ਆਦਮੀ ਪਾਰਟੀ ਦੇ ਵਿੱਚ ਆਉਣ ਕਰਕੇ ਜਿਹੜੇ ਉਹਨਾਂ ਦੇ ਘੜੰਮ ਚੌਧਰੀ ਆ, ਉਹ ਦਾਅਵਾ ਕਰਦੇ ਆ ਅਸੀਂ ਮਨਰੇਗਾ ਦਾ ਕੰਮ ਲਿਆਈਏ ਤੇ ਮਨਰੇਗਾ ਦੇ ਕੰਮ ਚੋਂ ਲੁੱਟ ਕਰੀਏ ਤੇ ਪ੍ਰਸ਼ਾਸਨ ਤੇ ਦਬਾਅ ਬਣਾਉਂਦੇ ਸੀ। ਦਫ਼ਤਰ ਵੱਲੋਂ ਕਿਹਾ ਜਾਂਦਾ ਸੀਗਾ ਵੀ ਜਿਹੜਾ ਕੰਮ ਨਰੇਗਾ ਦਾ ਚੱਲਦਾ ਉਹਨੂੰ ਬੰਦ ਕੀਤਾ ਜਾਵੇ, ਕੋਠੀ 'ਚੋਂ ਫੋਨ ਆ ਗਿਆ ਤੇ ਕਈ ਜਗ੍ਹਾ ਤੇ ਮਸਟੋਲ ਜਿਹੜੇ ਮਿਲੇ ਹੈਗੇ ਆ ਉਹਨਾਂ ਨੇ ਜ਼ੀਰੋ 'ਚ ਪਾ ਦਿੱਤੇ ਆ ਤੇ ਗਾਂਹ ਅੱਗੇ ਤੋਂ ਕਹਿੰਦੇ ਵੀ ਤੁਹਾਨੂੰ ਮਸਟੋਲ ਨਹੀਂ ਮਿਲਣਾ, ਆਮ ਆਦਮੀ ਪਾਰਟੀ ਦੇ ਜਿਹੜੇ ਬੰਦੇ ਹੋਣਗੇ ਉਹਨਾਂ ਨੂੰ ਮਸਟੋਲ ਦਿੱਤਾ ਜਾਏਗਾ। ਇਸ ਦੇ ਸਬੰਧ ਵਿੱਚ ਅੱਜ ਅਸੀਂ BDPO ਦਫ਼ਤਰ ਦੇ ਵਿੱਚ ਪਹੁੰਚੇ ਸੀਗੇ। ਤਾਂ ਪਹਿਲੋਂ ਤਾਂ ਅਸੀਂ ਮੀਟਿੰਗ ਲੈਣਾ ਚਾਹੁੰਦੇ ਸੀ, ਐਡੀਸ਼ਨਲ ਡਿਪਟੀ ਕਮਿਸ਼ਨਰ ਤੋਂ ਅਸੀਂ ਲੈਟਰ ਜਾਰੀ ਕਰਵਾਇਆ ਸੀ 29 ਤਰੀਕ ਦਾ, ਲੇਕਿਨ ਬਲਾਕ ਦੇ ਪ੍ਰਸ਼ਾਸਨ ਨੇ ਜ਼ਿੰਮੇਵਾਰੀ ਨਾ ਸਮਝਦਿਆਂ ਹੋਇਆਂ ਸਾਨੂੰ ਮਜਬੂਰ ਕਰ ਦਿੱਤਾ ਕਿ ਧਰਨਾ ਪ੍ਰਦਰਸ਼ਨ ਲਾਉਣ ਲਈ। ਤਾਂ ਅੱਜ BDPO ਨੇ ਸਾਨੂੰ ਬੈਠ ਕੇ ਭਰੋਸਾ ਦਵਾਇਆ ਸਾਡੇ ਮੁੱਦਿਆਂ ਤੇ। ਸਾਨੂੰ ਨਹੀਂ ਉਮੀਦ ਹੈਗਾ ਕਿ ਉਹ ਸਿਰੇ ਚੜ੍ਹ ਜਾਵੇ, ਕਿਉਂਕਿ ਆਮ ਆਦਮੀ ਪਾਰਟੀ ਦਾ ਬਹੁਤ ਜ਼ਿਆਦਾ ਜ਼ੋਰ ਆ। ਸਾਨੂੰ ਜਿਹੜਾ ਭਰੋਸਾ ਦਵਾਇਆ ਸੀ ਸਰਕਾਰ ਨੇ, ਵੋਟ ਲਈ ਸੀ, ਕਹਿੰਦੇ ਸੀ ਗਰੀਬ ਦੀ ਪਹਿਲ ਦੇ ਆਧਾਰ ਤੇ ਜਿਹੜੀ ਹੈਗੀ ਸੁਣਵਾਈ ਹੋਏਗੀ, ਆਮ ਆਦਮੀ ਦੀ ਸਰਕਾਰ ਹੈ। ਲੇਕਿਨ ਅੱਜ ਦੀਆਂ ਸਰਕਾਰਾਂ ਜਿਹੜੀਆਂ ਹੈਗੀਆਂ ਮੌਜੂਦਾ, ਉਹ ਕਿਸੇ ਵੀ ਗਰੀਬ ਦੀ ਸਾਰ ਨਹੀਂ ਲੈਂਦੀਆਂ, ਉਲਟਾ ਨੀਤੀ ਬਣਾਉਂਦੀਆਂ, ਰਾਸ਼ਨ ਔਰ ਮਨਰੇਗਾ ਦੀ ਲੁੱਟ ਕਰਕੇ ਔਰ ਮਜ਼ਦੂਰਾਂ ਨੂੰ ਦਬਾ ਕੇ ਰੱਖਦੀਆਂ।